ਅਕਸਰ ਹੀ ਅਸੀਂ ਵਿਆਹ ਸਮਾਗਮਾਂ ਦੇ ਵਿੱਚ ਇੱਕ ਸਟੇਜ ਬਣਾਉਂਦੇ ਹਾਂ, ਜਿੱਥੇ ਕਿ ਐਂਟਰਟੇਨਮੈਂਟ ਦੇ ਸਾਧਨ ਦੇ ਲਈ ਕੁੜੀਆਂ ਤੱਕ ਨਚਵਾਈਆਂ ਜਾਂਦੀਆਂ ਨੇ। ਜੀ ਹਾਂ, ਆਰਕੈਸਟਰਾ ਵਾਲਿਆਂ ਦਾ ਅ, ਪ੍ਰੋਗਰਾਮ ਕਰਵਾਇਆ ਜਾਂਦਾ ਹੈ, ਜਿਸ ਦੇ ਵਿੱਚ ਕੁੜੀਆਂ ਸਟੇਜ ਤੇ ਆ ਕੇ ਮਨੋਰੰਜਨ ਕਰਵਾਉਂਦੀਆਂ ਨੇ, ਨੱਚਦੀਆਂ ਨੇ ਅਤੇ ਇਸ ਦਰਮਿਆਨ ਹੀ ਕਈ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਨੌਜਵਾਨਾਂ ਵੱਲੋਂ, ਮਨਚਲਿਆਂ ਦੇ ਵੱਲੋਂ ਇਹਨਾਂ ਲੜਕੀਆਂ ਦੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਕਈ ਨੌਜਵਾਨ ਸ਼ਰਾਬ ਪੀ ਕੇ ਜਾਂ ਹ- ਹੋਰ ਕਿਸੇ ਨਸ਼ੇ ਦਾ ਸੇਵਨ ਕਰਕੇ ਇਹਨਾਂ ਲੜਕੀਆਂ ਦੇ ਨਾਲ ਬਦਸਲੂਕੀ ਕਰਦੇ ਨੇ, ਜਿਸ ਤੋਂ ਬਾਅਦ ਲੜਾਈ ਝੜਪ ਦੀਆਂ ਕਈ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਤੇ ਦੇਖਣ ਨੂੰ ਮਿਲਦੀਆਂ ਨੇ। ਹੁਣ ਮੁੜ ਤੋਂ ਇੱਕ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸਟੇਜ ਤੇ ਨੱਚਦੀ ਇੱਕ ਲੜਕੀ ਦੇ ਨਾਲ ਬਰਾਤੀਆਂ ਦਾ ਪੰਗਾ ਪੈ ਜਾਂਦਾ ਹੈ। ਜੀ ਹਾਂ, ਬਰਾਤੀਆਂ ਦਾ ਪੰਗਾ ਪੈ ਜਾਂਦਾ ਹੈ, ਜਿਸ ਤੋਂ ਬਾਅਦ ਲੜਕੀ ਵੀ ਸ਼ਰੇਆਮ ਇਹਨਾਂ ਨੂੰ ਗਾਲਾਂ ਕੱਢਦੀ ਹੈ। ਮੁੰਡੇ ਨੇ ਪੱਥਰ ਤੱਕ ਮਾਰੇ ਨੇ ਲੜਕੀ ਦੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਟੇਜ ਤੇ ਲੜਕੀ ਨੱਚਦੀ ਹੁੰਦੀ ਹੈ ਤੇ ਇੱਕ ਨੌਜਵਾਨ ਉੱਥੇ ਆਂਦਾ ਹੈ, ਉਹ ਕਿਸੇ ਗੱਲ ਨੂੰ ਲੈ ਕੇ ਉਸ ਦੀ ਬਹਿਸ ਉਸ ਦੇ ਨਾਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇੱਕ ਹੋਰ ਨੌਜਵਾਨ ਆਂਦਾ ਹੈ, ਪੱਥਰ ਚੱਕਦਾ ਹੈ, ਮਾਰਦਾ ਹੈ ਤੇ ਲੜਕੀ ਵੱਲੋਂ ਵੀ ਕਿਹਾ ਜਾਂਦਾ ਹੈ, ਮਾਰ ਹੁਣ ਮੇਰੇ ਮਾਰ। ਇਸ ਤਰ੍ਹਾਂ ਦੀ ਸ਼ਬਦੀ ਸ਼ਬਦਾਵਲੀ ਜਿਹੜੀ ਕਿ ਵਰਤੀ ਜਾਂਦੀ ਹੈ, ਭੱਦੀ ਸ਼ਬਦਾਵਲੀ ਦੀ ਵੀ ਵਰਤੋਂ ਇਸ ਵੀਡੀਓ ਦੇ ਵਿੱਚ ਕੀਤੀ ਗਈ ਹੈ। ਜੀ ਹਾਂ, ਗਾਲਾਂ ਤੱਕ ਕੱਢੀਆਂ ਗਈਆਂ ਨੇ ਇੱਕ ਦੂਜੇ ਨੂੰ। ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਣਾ।